ਆਪਾਂ ਨੂੰ ਪਤਾ ਵੀ ਅੱਜ ਦੇ ਸਮੇਂ ਜਿਹੜਾ ਪੰਜਾਬ ਦਾ ਕਿਸਾਨ ਆ, ਉਹ ਆਪਣਾ ਜਿਹੜੇ ਪੈਸਟੀਸਾਈਡ, ਫਰਟੀਲਾਈਜ਼ਰ ਉਹ ਵਰਤ ਰਿਹਾ, ਜਿਹੜੀ ਖਾਦ, ਜਿਹੜੀ ਯੂਰੀਆ, ਉਸਦੀ ਵਰਤੋਂ ਜ਼ਿਆਦਾ ਕਰ ਰਿਹਾ। ਜਿਵੇਂ ਆਪਾਂ ਨੂੰ ਪਤਾ ਵੀ ਇੱਕ ਇੱਕ ਏਕੜ ਦੇ ਵਿੱਚ ਚਾਰ ਚਾਰ ਪੰਜ ਪੰਜ ਕੱਟੇ ਜਿਹੜੇ ਉਹ ਆਪਣਾ ਯੂਰੀਏ ਦੇ ਜਾਂ ਹੋਰ ਸਪਰੇਅ ਕੀਤੀ ਜਾ ਰਹੀ ਆ, ਜਿਸ ਦਾ ਬਹੁਤ ਮਾੜਾ ਪ੍ਰਭਾਵ ਆਪਣੇ ਸਰੀਰ ਤੇ ਪੈ ਰਿਹਾ। ਜਿਵੇਂ ਆਪਾਂ ਨੂੰ ਪਤਾ ਵੀ ਇਹ ਇੱਕ ਸਲੋ ਪੋਇਜ਼ਨ ਕਹਿ ਦਿੰਦੇ ਆ, ਜਿਵੇਂ ਅਹ ਜ਼ਹਿਰ ਹੌਲੀ ਹੌਲੀ ਜਿਹੜੀ ਆਪਣੇ ਜਿਹੜੇ ਮਨੁੱਖ ਨੂੰ ਆ ਉਹ ਖਤਮ ਕਰਦੀ ਆ, ਤੇ ਜਿਸ ਦੇ ਨਾਲ ਜਿਵੇਂ ਆਪਾਂ ਨੂੰ ਪਤਾ ਵੀ ਇਸ ਦੇ ਮਾੜੇ ਪ੍ਰਭਾਵ ਆਪਣੇ ਸਰੀਰ ਤੇ ਵੀ ਪੈ ਰਹੇ ਆ। ਤੇ ਜਿਹੜਾ ਆਪਾਂ ਨੂੰ ਆਪਾਂ ਨੂੰ ਪਤਾ ਵੀ ਅੱਜ ਦੇ ਸਮੇਂ ਜਿਹੜਾ ਪੰਜਾਬ ਦਾ ਕਿਸਾਨ ਆ, ਉਹ ਆਪਣਾ ਜਿਹੜੇ ਪੈਸਟੀਸਾਈਡ, ਫਰਟੀਲਾਈਜ਼ਰ ਉਹ ਵਰਤ ਰਿਹਾ, ਜਿਹੜੀ ਖਾਦ, ਜਿਹੜੀ ਯੂਰੀਆ, ਉਸਦੀ ਵਰਤੋਂ ਜ਼ਿਆਦਾ ਕਰ ਰਿਹਾ। ਜਿਵੇਂ।